ਆਪਣੇ ਤੌਰ ਤੇ ਬਤੌਰ ਮੁੱਖ ਸੇਵਾਦਾਰ ਔਰ ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਵੀ ਸਿੰਘ ਸਾਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ, ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ ਮੈਂ ਤੁਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ asteefa ਦਿੰਦਾ ਔਰ ਨਾਲ ਦੀ ਨਾਲ ਸੱਤ ਮੈਂਬਰੀ ਜਿਹੜੀ ਕਮੇਟੀ ਆ, ਉਹ ਕਮੇਟੀ ਦਾ ਮੈਨੂੰ ਮੁਖੀ ਥਾਪਿਆ ਸੀ, ਉਦੋਂ ਤੋਂ ਵੀ ਸਿੰਘ ਸਾਹਿਬ ਨੂੰ ਮੈਂ ਚਿੱਠੀ ਲਿਖੀ ਮੈਨੂੰ ਫਾਰਗ ਕੀਤਾ ਜਾਵੇ।
ਹੋਆ ਮੇਰਾ ਚਰਖਾ ਟੁੱਟਾ ਜਿੰਦ ਜੱਬ ਛੁੱਟੀ। ਮੈਂ ਜਦੋਂ ਅਕਾਲ ਤਖਤ ਸਾਹਿਬ ਤੋਂ ਫਾਰਗ ਹੋਇਆ ਸੀਗਾ ਜਥੇਦਾਰੀ ਤੋਂ, ਉਦੋਂ ਵੀ ਮੈਂ ਇਹ ਸ਼ਬਦ ਕਹੇ ਸੀ, ਹੁਣ ਵੀ ਮੈਂ ਇਹ ਸ਼ਬਦ ਕਹਿੰਦਾ ਔਰ ਇਹੋ ਹੀ ਹੋਣਾ ਸੀ। ਇਹ ਮੈਨੂੰ ਜਿਹੜਾ ਹੈਗਾ ਦੋ ਦਸੰਬਰ ਤੋਂ ਬਾਅਦ ਇਸ ਗੱਲ ਦਾ ਅਹਿਸਾਸ ਜਿਹੜਾ ਉਹ ਹੋ ਚੁੱਕਿਆ ਸੀ ਕਿ ਮੇਰੀਆਂ ਸੇਵਾਵਾਂ ਹੁਣ ਖਤਮ ਕੀਤੀਆਂ ਜਾਣਗੀਆਂ, ਹੋ ਗਈਆਂ ਜੀ।
ਦੋਸਤੋ, ਕਹਿੰਦੇ ਕਿ ਪੰਜਾਬ ਦੇ ਵਿੱਚ ਨਾ ਇੱਕ ਵਾਰ ਇੱਕ ਕਲਾਕਾਰ ਕਿਸੇ ਪਾਰਟੀ ਦੇ ਮੌਕੇ ਤੇ ਆਪਣਾ ਸ਼ੋਅ ਕਰ ਰਿਹਾ ਹੁੰਦਾ ਤੇ ਬੜਾ ਹੀ ਬੇਸੁਰਾ ਤੇ ਬੇਤਾਲਾ ਕਲਾਕਾਰ, ਤੇ ਉਹ ਹਟਦਾ ਹੀ ਨਹੀਂ। ਤਿੰਨ ਚਾਰ ਗਾਣੇ ਜਦੋਂ ਉਹ ਗਾਈ ਜਾਂਦਾ ਗਾਈ ਜਾਂਦਾ ਤੇ ਨਾ ਪਰਿਵਾਰ ਦੇ ਤਿੰਨ ਚਾਰ ਜੀ ਜਿਹੜੇ ਆ ਡੰਡੇ ਚੱਕੀ ਜਦੋਂ ਉਹਦੇ ਵੱਲੋਂ ਆਉਂਦੇ ਆ ਤਾਂ ਉਹ ਜਦੇ ਹੱਥ ਜੋੜਦਾ, ਤੇ ਉਹ ਜਿਹੜੇ ਪਰਿਵਾਰ ਦੇ ਜੀਆਂ ਦੇ ਕੋਲ ਡੰਡੇ ਫੜੇ ਹੁੰਦੇ ਉਹ ਕਹਿੰਦੇ ਨਹੀਂ ਨਹੀਂ ਕਾਕਾ ਤੂੰ ਗਾਈ ਚੱਲ, ਅਸੀਂ ਤੈਨੂੰ ਕੁਝ ਨਹੀਂ ਕਹਿਣਾ, ਤੂੰ ਸਾਨੂੰ ਸਿਰਫ ਬੰਦੇ ਉਹਦਾ ਨਾਂ ਦੱਸ ਦੇ ਜਿਹੜਾ ਤੈਨੂੰ ਲੈ ਕੇ ਆਇਆ, ਵੀ ਜਿਹਨੇ ਇੱਥੇ ਤੱਕ ਤੈਨੂੰ ਲੈ ਕੇ ਆਂਦਾ, ਵੀ ਸਾਨੂੰ ਉਹਦਾ ਨਾਂ ਦੱਸ ਦੇ, ਇਸ ਸਟੇਜ ਤੇ ਤੈਨੂੰ ਪਹੁੰਚਾਉਣ ਵਾਲਾ ਕੌਣ ਆ। ਸੋ ਇਸੇ ਤਰੀਕੇ ਨਾਲ ਹੁਣ ਚਾਹੀਦਾ ਇਹ ਆ ਕਿ ਸਰਦਾਰ sukhbir singh badal ਨੂੰ ਕੁਝ ਵੀ ਕਹਿਣ ਤੋਂ ਪਹਿਲਾਂ ਉਹ ਦੇਖਿਆ ਜਾਵੇ ਕਿ ਭਾਈ ਉਹਨਾਂ ਨੂੰ ਇਸ ਸਟੇਜ ਤੱਕ ਲੈ ਕੇ ਕੌਣ ਆਇਆ। ਇਹ ਸਲਾਹਕਾਰ ਹੀ ਹੁੰਦੇ ਆ ਜਿਹੜੇ ਪੋਲੀਟੀਸ਼ੀਅਨਾਂ ਨੂੰ ਜਾਂ ਤਾਂ ਬਹੁਤ ਉੱਪਰ ਲੈ ਜਾਂਦੇ ਆ ਤੇ ਜਾਂ ਫਿਰ ਬਹੁਤ ਹੇਠਾਂ ਲੈ ਆਉਂਦੇ ਆ, ਤੇ sukhbir singh badal ਵਾਲੇ ਜਿਹੜਾ ਕੇਸ ਦੇ ਵਿੱਚ ਹੇਠਾਂ ਵਾਲਾ ਕੰਮ ਹੋ ਗਿਆ ਆ। ਆਪਾਂ ਪਹਿਲੇ ਦਿਨ ਤੋਂ ਇੱਕ ਗੱਲ ਕਰਦੇ ਆ ਰਹੇ ਹਾਂ ਕਿ ਇਹ ਚਾਹੇ ਇਹ ਖੁਸ਼ੀ ਹੋ ਕੇ ਮੰਨ ਲੈਣ, ਚਾਹੇ ਇਹ ਮੰਨ ਲੈਣ ਗੁੱਸੇ ਹੋ ਕੇ, ਇਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਸਾਰਾ ਦਾ ਸਾਰਾ ਹੁਕਮ ਜਿਹੜਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜੇ ਹੋ ਕੇ ਸਿੰਘ ਸਹਿਬਾਨਾਂ ਨੇ ਸੁਣਾਇਆ ਸੀ, ਜਦ ਤੱਕ ਅਕਾਲੀ ਦਲ ਉਹਨੂੰ ਇਨ ਬਿਨ ਲਾਗੂ ਨਹੀਂ ਕਰਦਾ ਇਹਨਾਂ ਦੀ ਗਤੀ ਨਹੀਂ ਹੋਣੀ, ਲੋਕਾਂ ਨੇ ਇਹਨਾਂ ਨੂੰ ਨਹੀਂ ਪ੍ਰਵਾਨ ਕਰਨਾ। ਅੱਛਾ, ਜੇ ਪ੍ਰਵਾਨ ਕਰਨਾ ਹੁੰਦਾ ਤੇ ਕਰ ਨਾ ਲੈਂਦੇ ਹੁਣ ਤੱਕ। ਇਹ ਪਤਾ ਨਹੀਂ ਸਰਦਾਰ sukhbir singh badal ਨੂੰ ਫਿਰ ਉਹੀ ਗੱਲ ਸਲਾਹਕਾਰਾਂ ਵਾਲੀ ਵੀ ਇਦਾਂ ਦੀਆਂ ਸਲਾਹਾਂ ਦਿੰਦਾ ਕੌਣ ਹੈ। ਹੁਣ ਦੇਖੋ, ਜਦੋਂ ਇਹਨਾਂ ਨੂੰ ਚਲੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਤਾਂ ਦਸ ਸਾਲਾਂ ਦੀ ਸਰਕਾਰ ਬਣੀ ਸੀ, ਇਹਨਾਂ ਦੇ ਖਿਲਾਫ ਐਂਟੀ ਇਨਕੰਬੈਂਸੀ ਸੀ, ਤੇ ਪਰ ਫਿਰ ਪਿਛਲੀ ਵਾਰ ਪੰਜਾ ਜਦੋਂ ਬਾਈ ਚ ਚੋਣਾਂ ਹੋਈਆਂ ਉਦੋਂ ਕੀ ਹੋਇਆ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹਰੇਕ ਵਾਰ ਕੀ ਹੋਇਆ। ਉਹ ਯਾਰ ਹੁਣ ਤਾਂ ਐਮ ਸੀ ਦੀਆਂ ਚੋਣਾਂ 'ਚ, ਸਰਪੰਚੀ ਦੀਆਂ ਚੋਣਾਂ 'ਚ ਦੇਖ ਲਓ ਕਿੱਦਾਂ ਦੇ ਹਾਲਾਤ ਬਣੇ ਨੇ। ਤੇ ਬਟ ਇਹ ਸਟਿਲ ਨਹੀਂ ਸਮਝੇ ਇਹ ਆਪਣਾ, ਕਿਉਂਕਿ ਆਬਵੀਅਸਲੀ ਦਬਦਬਾ ਤਾਂ ਹੁੰਦਾ ਹੀ ਆ ਤੁਹਾਡੇ ਕੋਲ, ਐਸ ਜੀ ਪੀ ਸੀ ਅਕਾਲੀ ਦਲ ਦੇ ਕੋਲ ਆ ਤੇ ਉਹਦੇ ਕਰਕੇ ਦਬਦਬਾ ਤਾਂ ਸੀਗਾ ਹੀ, ਪਰ ਇਹ ਦਬਦਬੇ ਦੇ ਨਾਲ ਆਪਣੇ ਫੈਸਲੇ ਕਰਵਾਉਂਦੇ ਰਹੇ। ਪਰ ਲਗਾਤਾਰ ਸਾਨੂੰ ਇਹ ਨਜ਼ਰ ਆਇਆ ਕਿ ਜਿਹੜਾ ਵੀ ਕੋਈ ਜਾਂ ਤਾਂ giani harpreet singh ਹੁਣਾਂ ਵਾਂਗੂ ਜਿਹੜਾ ਕੋਈ ਤਗੜੇ ਜੇਰੇ ਦਾ ਸੀ ਉਹਨੇ ਡਟ ਕੇ ਮੁਕਾਬਲਾ ਵੀ ਕੀਤਾ, ਨਹੀਂ ਤਾਂ ਘੱਟੋ ਘੱਟ ਇਹਨਾਂ ਨੂੰ ਇੱਕ ਚੰਗੀ ਤਗੜੀ ਨਮੋਸ਼ੀ ਜ਼ਰੂਰ ਦੇ ਗਏ, ਜਿੱਦਾਂ ਅੱਜ ਦਿੱਤੀ ਆ ਐਡਵੋਕੇਟ HARJINDER SINGH DHAMI ਨੇ। ਹੁਣ ਐਡਵੋਕੇਟ HARJINDER SINGH DHAMI ਦਾ ਜਿਹੜਾ asteefa ਆ, ਉਹ ਬਹੁਤ ਸਾਰੀਆਂ ਚੀਜ਼ਾਂ ਬਿਆਨ ਕਰਦਾ ਕਿ ਇਸ ਸਮੇਂ ਅਕਾਲੀ ਦਲ ਬਾਦਲ ਜਿਹੜਾ ਕੇਸ ਸੰਕਟ ਦੇ ਵਿੱਚ ਖੜਾ ਤੇ ਕਿੱਥੇ ਕੁ ਖੜਾ, ਤੇ ਇਹ ਤੋਂ ਇਹ ਵੀ ਨਜ਼ਰ ਆਉਂਦਾ ਕਿ ਇਹ ਜਿੰਨੇ ਕੁ ਵੀ ਲੋਕ ਉੱਥੇ ਸੀਗੇ ਉਹਨਾਂ ਤੇ ਦਬਾਅ ਬਣਾ ਕੇ ਕਿੱਦਾਂ ਉਹਨਾਂ ਤੋਂ ਕੰਮ ਕਰਵਾਏ ਜਾ ਰਹੇ ਸੀਗੇ। ਹੁਣ ਦੇਖੋ ਤੁਸੀਂ, ਇਹ ਜਿਹੜਾ ਸਾਰਾ ਗਿਆਨੀ ਹਰਪ੍ਰੀਤ ਸਿੰਘ ਵਾਲਾ ਵਾਲਾ ਮਸਲਾ ਆ, ਇਹ ਸਾਨੂੰ ਇਹ ਮੈਂ ਕਈ ਵਾਰ ਇੱਥੇ ਐਕਸਪਲੇਨ ਕਰ ਚੁੱਕਾ ਕਿ ਅਸਲ ਦੇ ਵਿੱਚ ਸਰਦਾਰ sukhbir singh badal ਨੂੰ ਜਾਂ ਜਿਹੜਾ ਅਕਾਲੀ ਦਲ ਬਾਦਲ ਧੜਾ ਆ, ਇਹਨਾਂ ਨੂੰ ਮੇਨ ਗੁੱਸਾ ਹੀ ਗਿਆਨੀ ਹਰਪ੍ਰੀਤ ਹੁਣਾਂ ਤੇ ਸੀਗਾ। giani harpreetsinghji ਹੁਣਾਂ ਤੇ ਇਹਨਾਂ ਨੂੰ ਗੁੱਸਾ ਇਸ ਗੱਲ ਦਾ ਸੀਗਾ ਕਿਉਂਕਿ ਸਭ ਤੋਂ ਜ਼ਿਆਦਾ ਗੁੱਸਾ ਦੱਸਦੇ ਆ sukhbir singh badal ਨੂੰ ਇਸ ਗੱਲ ਦਾ ਕਿ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਅਵਾਰਡ ਵਾਪਸ ਲਿਆ ਗਿਆ। ਹਾਲਾਂਕਿ ਉਸ ਫੈਸਲੇ ਤੇ ਮੁੜ ਵਿਚਾਰ ਕੀਤਾ ਜਾਵੇ, ਇਹਦੇ ਲਈ ਸਿੰਘ ਸਾਹਿਬਾਨਾਂ ਨੂੰ ਦੁਬਾਰਾ ਜਿਹੜੀ ਆ ਅਰਜੀ ਵੀ ਕਰ ਦਿੱਤੀ ਗਈ ਆ, ਜਦ ਮੁੜ ਵਿਚਾਰ ਕਰਨ ਦੇ ਲਈ ਵੀ ਮਤਾ ਪਾਸ ਕਰ ਕਰ ਦਿੱਤਾ ਗਿਆ ਸੀਗਾ ਮਾਘੀ ਕਾਨਫਰੰਸ ਦੇ ਦਰਮਿਆਨ। ਪਰ ਇਹਦੇ ਇਹ ਜਿਹੜਾ ਬਹੁਤ ਸਾਰੇ ਸੋਰਸਸ ਇਹ ਗੱਲ ਦੱਸਦੇ ਨੇ ਕਿ ਬਈ sukhbir singh badal ਇਸ ਗੱਲ ਤੋਂ ਕਾਫੀ ਖਫਾ ਸੀਗੇ, ਪਰ ਇਹ ਗੱਲ ਵੀ ਤਕਰੀਬਨ ਨਾਲ ਹੀ ਸਪਸ਼ਟ ਸੀਗੀ ਕਿ ਜਦ ਤੱਕ ਉਹ ਇਨ ਬਿਨ ਇਹ ਸਾਰੇ ਦਾ ਸਾਰਾ ਹੁਕਮ ਲਾਗੂ ਨਹੀਂ ਕਰਦੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜੇ ਹੋ ਕੇ, ਜਿਹੜਾ ਦੋ ਦਸੰਬਰ ਨੂੰ ਸਿੰਘ ਸਾਹਿਬਾਨਾਂ ਨੇ ਸੁਣਾਇਆ ਸੀ, ਵੀ ਇਹਨਾਂ ਨੇ ਕਿਸੇ ਪਾਸੇ ਬੰਨੇ ਕੰਢੇ ਇਹਨਾਂ ਦੀ ਕਹਾਣੀ ਲੱਗਣੀ ਨਹੀਂ ਹੈਗੀ, ਤੇ ਉਹਨੂੰ ਚਲੋ ਇਹ ਲਮਕਾਉਂਦੇ ਰਹੇ ਤੇ ਐਂਡ ਆਫ ਦਾ ਡੇ ਇਹਨਾਂ ਨੂੰ ਉਹ ਸਾਰਾ ਕੁਝ ਮੰਨਣਾ ਹੀ ਪੈਣਾ। ਹੁਣ ਦੇਖੋ ਅਕਾਲੀ ਦਲ ਜਿਹੜਾ ਕਿ ਅਕਾਲ ਤਖਤ ਸਾਹਿਬ ਤੋਂ ਬਣਿਆ, ਹੁਣ ਜਾਂ ਤਾਂ ਇਹ ਇਦਾਂ ਕਰ ਲੈਣ ਨਾ ਵੀ ਜਿਹੜੇ ਚਾਹੇ daljit singh cheema ਆ, ਚਾਹੇ ਜਿੰਨੇ ਵੀ ਅਕਾਲੀ ਦਲ ਬਾਦਲ ਦੇ ਲੀਡਰ ਨੇ, ਜਾਂ ਤਾਂ ਇਹ ਕਹਿ ਲੈਣ ਵੀ ਭਾਈ ਅਸੀਂ ਨਹੀਂ ਮੰਨਦੇ, ਅਸੀਂ ਅਕਾਲ ਤਖਤ ਸਾਹਿਬ ਤੋਂ ਚਲੋ ਕਦੇ ਸਾਡੀ ਅਕਾਲੀ ਦਲ ਬਣਿਆ ਹੋਊਗਾ, ਅੱਜ ਤਾਂ ਅਸੀਂ ਸੈਕੂਲਰ ਕੰਟਰੀ ਦੇ ਵਿੱਚ ਆ ਤੇ ਅਸੀਂ ਅਕਾਲ ਤਖਤ ਸਾਹਿਬ ਨੂੰ ਜਿਹੜਾ ਅਸੀਂ ਆਮ ਸਿੱਖਾਂ ਵਾਂਗੂ ਜਾ ਕੇ, ਜਿੱਦਾਂ ਕਾਂਗਰਸੀ ਆਮ ਆਦਮੀ ਪਾਰਟੀ ਵਾਲੇ ਜਾਂਦੇ, ਵੀ ਅਸੀਂ ਜਾ ਕੇ ਮੱਥਾ ਟੇਕਿਆ ਕਰਾਂਗੇ, ਪਰ ਕਿਉਂਕਿ ਅਸੀਂ ਸੈਕੂਲਰ এনवायरमेंਟ ਦੇ ਵਿੱਚ ਰਹਿਣਾ ਤੇ ਅਸੀਂ ਆਪਣੀ ਵੱਖਰੀ ਪਾਰਟੀ ਬਣਾ ਕੇ ਤੇ ਅਸੀਂ ਉਸ ਤਰੀਕੇ ਨਾਲ ਕਾਂਗਰਸ ਆਮ ਆਦਮੀ ਪਾਰਟੀ ਵਾਂਗੂ ਚੱਲਣਾ। ਇੱਦਾਂ ਇਹਨਾਂ ਨੂੰ ਵੀ ਪਤਾ ਇਹ ਨਹੀਂ ਕਰ ਸਕਦੇ ਕਿਉਂਕਿ ਵੋਟਾਂ ਤਾਂ ਲੈਂਦੇ ਆ ਪੰਥ ਦੇ ਨਾਮ ਤੇ, ਪਰ ਹੁਣ ਜੇਕਰ ਤੁਸੀਂ ਵੋਟਾਂ ਪੰਥ ਦੇ ਨਾਮ ਤੇ ਲੈਣੀਆਂ ਤਾਂ ਫਿਰ ਤਾਂ ਭਾਈ ਜਿਹੜੀ ਸਜ਼ਾ ਪੰਥ ਦੇ ਨਾਮ ਤੇ ਲੱਗੀ ਆ ਉਹ ਵੀ ਕਬੂਲ ਕਰਨੀ ਹੋਈ ਪੈਣੀ ਆ। ਸੋ ਜਦੋਂ ਦੋ ਦਸੰਬਰ ਨੂੰ ਸਜ਼ਾ ਸੁਣਾਈ ਗਈ, ਇਹਨਾਂ ਨੇ ਭਾਂਡੇ ਵੀ ਮਾਂਜ ਲਏ, ਜਿਹੜਾ ਬਰਛਾ ਫੜ ਕੇ ਵੀ ਖੜੇ ਹੋ ਗਏ, ਉੱਥੇ ਤੱਕ ਕੋਈ ਪ੍ਰੋਬਲਮ ਨਹੀਂ ਸੀ। ਅਸਲੀ ਪ੍ਰੋਬਲਮ ਕਦੋਂ ਆਈ ਕਿ ਜਦੋਂ asteefa ਪ੍ਰਵਾਨ ਕਰਨ ਨੂੰ ਕਿਹਾ ਗਿਆ। ਫਿਰ ਤੁਸੀਂ ਸਾਰੇ ਇਸ ਗੱਲ ਦੇ ਚੰਗੀ ਤਰ੍ਹਾਂ ਇਹਨੂੰ ਜਾਣਦੇ ਹੋ, ਆਪਾਂ ਲਗਾਤਾਰ ਇਹਦੇ ਤੇ ਰਿਪੋਰਟ ਕਰ ਰਹੇ ਹਾਂ ਕਿ ਕਿੰਨੀਆਂ ਆਨਾਕਾਨੀਆਂ ਕੀਤੀਆਂ ਗਈਆਂ ਕਿ asteefa ਇਸ ਕਰਕੇ ਨਹੀਂ ਕਬੂਲ ਹੋ ਸਕਦਾ, ਇਸ ਕਰਕੇ ਨਹੀਂ ਕਬੂਲ ਹੋ ਸਕਦਾ। ਉਹ ਇੱਕ ਮਜ਼ਾਕ ਹੀ ਬਣ ਗਿਆ ਜੀ, ਅੱਜ ਮੀਟਿੰਗ ਕੈਂਸਲ ਕਰਤੀ, ਵੀਹ ਦਿਨ ਦੇ ਦਿਓ, ਇੱਕੀ ਦਿਨ ਦੇ ਦਿਓ, ਬਾਈ ਦਿਨ ਦੇ ਦਿਓ, ਉਹ ਚੱਲਦਾ ਰਿਹਾ। ਅਖੀਰ ਤੇ ਜਾ ਕੇ asteefa ਪ੍ਰਵਾਨ ਕਰਨਾ ਹੀ ਪਿਆ ਤੇ ਉਹਨੂੰ ਚਲੋ ਉਹ ਪ੍ਰਵਾਨ ਹੋ ਗਿਆ। ਫਿਰ ਗੱਲ ਆ ਗਈ, ਫਿਰ ਇਹਨਾਂ ਨੇ ਕਿਹਾ ਕਿ ਚਲੋ ਕੋਈ ਨਹੀਂ, ਜੇ asteefa ਪ੍ਰਵਾਨ ਹੋ ਵੀ ਗਿਆ ਵੀ ਨਵੀਂ ਮੈਂਬਰਸ਼ਿਪ ਡਰਾਈਵ ਚੱਲਣੀ ਆ, ਉਹਦੇ ਵਿੱਚ ਅਸੀਂ ਆਪਣੇ ਹਿਸਾਬ ਨਾਲ ਆਪਣੇ ਡੈਲੀਗੇਟ ਚੁਣ ਕੇ ਤੇ ਅਸੀਂ ਦੁਬਾਰਾ sukhbir singh badal ਨੂੰ ਪ੍ਰਧਾਨਗੀ ਦੇ ਅਹੁਦੇ ਤੇ ਲੈ ਆਵਾਂਗੇ। ਤੇ ਪਰ ਕਿਉਂਕਿ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਵਿੱਚ ਇਹ ਵੀ ਗੱਲ ਕਹੀ ਗਈ ਸੀ ਕਿ ਤੁਸੀਂ ਦੋ ਦਸੰਬਰ ਨੂੰ ਜਿਹੜਾ ਫੈਸਲਾ ਕੀਤਾ ਗਿਆ ਸਿੰਘ ਸਾਹਿਬਾਨਾਂ ਦੇ ਵੱਲੋਂ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਜਿਹੜੀ ਮੈਂਬਰਸ਼ਿਪ ਡਰਾਈਵ ਚਲਾਉਣੀ ਆ ਉਹ ਸੱਤ ਮੈਂਬਰਾਂ ਦੀ ਨਿਗਰਾਨੀ ਦੇ ਹੇਠ ਹੋਵੇਗੀ। ਉਹ ਤੁਸੀਂ ਜਾਣਦੇ ਹੋ ਕਿ ਉਹਦਾ ਪ੍ਰਧਾਨਗੀ ਸੀਗੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਕੋਲ। ਇਹਨਾਂ ਨੇ ਬੜੇ ਤਰੀਕੇ ਦੇ ਨਾਲ ਅਕਾਲੀ ਦਲ ਜਿਹੜਾ ਬਾਦਲ ਧੜਾ, ਇਹਨਾਂ ਨੇ ਨਾ ਮੇਨ ਮੇਨ ਜਿਹੜੇ ਤਾਂ ਬਾਦਲ ਸਾਹਿਬ ਦੇ ਲਾਗੇ ਦੇ ਨਜ਼ਦੀਕ ਦੇ ਲੋਕ ਸੀਗੇ ਉਹਨਾਂ ਨੂੰ ਮੇਨ ਮੇਨ ਜ਼ਿੰਮੇਵਾਰੀਆਂ ਦੇ ਕੇ ਬਾਕੀ ਆਲੀ ਸਾਹਿਬ ਨੂੰ ਜਾਂ ਜਿਹੜੇ ਥੋੜ੍ਹੇ ਜਿਹੇ ਜਿਨ੍ਹਾਂ ਨਾਲ ਵਿਚਾਰਾਂ ਦਾ ਤਾਲਮੇਲ ਨਹੀਂ ਸੀਗਾ ਉਹਨਾਂ ਨੂੰ ਕਿਸੇ ਨੂੰ ਹਿਮਾਚਲ ਪ੍ਰਦੇਸ਼ ਭੇਜਤਾ, ਕਿਸੇ ਨੂੰ ਜੰਮੂ ਕਸ਼ਮੀਰ ਭੇਜਤਾ, ਕਿਸੇ ਨੂੰ ਕਿਤੇ ਭੇਜਤਾ ਵੀ ਭਾਈ ਤੁਸੀਂ ਇਹਨਾਂ ਇਹਨਾਂ ਹਲਕਿਆਂ ਦੇ ਵਿੱਚੋਂ ਮੈਂਬਰਸ਼ਿਪ ਡਰਾਈਵ ਕਰਕੇ ਲੋਕਾਂ ਨੂੰ ਨਾਲ ਜੋੜ ਲਓ। ਅੱਛਾ, ਵੈਸੇ ਗੱਲ ਇਹ ਵੀ ਸਮਝਣ ਤੇ ਸੋਚਣ ਵਾਲੀ ਆ ਵੀ ਭਾਈ ਲੋਕੀ ਇਹ ਵੀ ਕਹਿੰਦੇ ਆ ਕਿ ਸਰ ਲੋਕਾਂ ਵੋਟਾਂ ਤਾਂ ਤੁਹਾਨੂੰ ਐਮ ਸੀ ਦੀਆਂ ਚੋਣਾਂ 'ਚ ਨਹੀਂ ਪੈਂਦੀਆਂ ਤੇ ਬੰਦੇ ਤੁਸੀਂ ਭੇਜੀ ਜਾ ਰਹੇ ਹੋ ਆਪਣਾ ਜੰਮੂ ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ। ਅੱਛਾ ਚਲੋ ਖੈਰ, ਉਹ ਪਰ ਬਾਅਦ ਵਿੱਚ ਫਿਰ ਇਹ ਰੌਲਾ ਪੈ ਗਿਆ ਕਿ ਇਹ ਜਿਹੜੀ ਸੱਤ ਮੈਂਬਰੀ ਕਮੇਟੀ ਸੀਗੀ ਇਹਨਾਂ ਨੂੰ ਐਕਚੁਅਲੀ ਰਹਿਨੁਮਾਈ ਕਰਨ ਦੇ ਲਈ ਕਿਹਾ ਗਿਆ ਸੀ, ਇਹਨਾਂ ਨੇ ਸਾਰੀ ਮੈਂਬਰਸ਼ਿਪ ਡਰਾਈਵ ਦੇਖਣੀ ਸੀ, ਨਾ ਕਿ ਇਹਨਾਂ ਤੇ ਤੁਸੀਂ ਜ਼ਿੰਮੇਵਾਰੀਆਂ ਇਸ ਤਰੀਕੇ ਨਾਲ ਲਾਉਣੀਆਂ ਸੀ। ਪਰ ਚਲੋ ਖੈਰ, ਉਹ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਫਿਰ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਚਲੋ ਜੀ ਵਡਾਲਾ ਸਾਹਿਬ ਨੂੰ ਵੀ ਚਲੋ ਪਾ ਲੈਂਦੇ ਆ, ਤੇ ਉਹ ਲਗਾਤਾਰ ਰੌਲਾ ਰੱਪਾ ਚੱਲਦਾ ਰਿਹਾ। ਤੇ ਫਿਰ ਅਖੀਰ ਤੇ ਕਿਉਂਕਿ ਵਿੱਚੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਵਾਲਾ ਮਸਲਾ ਆ ਗਿਆ। ਹੁਣ ਤੁਹਾਨੂੰ ਪਤਾ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਬਾਬਤ ਜਦੋਂ ਸਿੰਘ ਸਾਹਿਬ jathedar akal takhat sahib giani raghbir singh ਉਹਨਾਂ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਭਾਈ ਤੁਸੀਂ ਕਿਸੇ ਵੀ ਜਥੇਦਾਰ ਨੂੰ ਨਹੀਂ ਉਹਨੂੰ ਬਰਖਾਸਤ ਕਰ ਸਕਦੇ, ਉਹ ਵੀ ਉਦੋਂ ਜਦੋਂ ਉਹਨੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆ ਕੇ ਸਾਰੀਆਂ ਗੱਲਾਂ ਪ੍ਰਵਾਨ ਕਰ ਲਈਆਂ ਤੇ ਉਹਨਾਂ ਨੇ ਕਹਿ ਦਿੱਤਾ ਕਿ ਮੇਰੀ ਕੋਈ ਅਸੀਂ ਉਹਨਾਂ ਦੀ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਕਹਿਣ ਦਾ ਭਾਵ ਅਰਥ ਇਹ ਸੀ ਕਿ ਜੋ ਵੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕਿਹਾ ਉਹ ਸਾਰਾ ਕੁਝ ਅਸੀਂ ਮੰਨਦੇ ਆ ਤੇ ਉਹਨਾਂ ਦੇ ਉੱਤੇ ਕੋਈ ਜਾਂਚ ਨਹੀਂ ਹੋਣੀ ਚਾਹੀਦੀ। ਤੇ ਵੈਸੇ ਵੀ ਜਦੋਂ ਉਹਨਾਂ ਨੂੰ ਪਹਿਲਾਂ ਐਡੀਆਂ ਪੋਸਟਾਂ ਹੋਣ ਦਿੱਤੀਆਂ ਦਿੱਤੀਆਂ ਗਈਆਂ ਉਦੋਂ ਵੀ ਤਾਂ ਉਹਨਾਂ ਦੀਆਂ ਜਾਂਚਾਂ ਹੋਈਆਂ ਸੀਗੀਆਂ, ਇਹ ਤਾਂ ਗਿਆਨੀ ਹਰਪ੍ਰੀਤ ਸਿੰਘ ਹੁਣੀ ਖੁਦ ਕਹਿੰਦੇ ਨੇ। ਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਇਹ ਵੀ ਗੱਲ ਉਦੋਂ ਹੀ ਕਹਿ ਦਿੱਤੀ ਸੀ ਕਿ ਮੈਨੂੰ ਪਤਾ ਇਹ ਕਮੇਟੀ ਬਣਾਈ ਗਈ ਆ ਪਰ ਫੈਸਲਾ ਆਲਰੇਡੀ ਲਿਖਿਆ ਹੋਇਆ, ਉਹਨੂੰ ਕਾਪੀ ਪੇਸਟ ਹੀ ਕਰਨਾ ਇਹਨਾਂ ਨੇ। ਸੋ ਖੈਰ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਉਸ ਕਮੇਟੀ ਨੇ ਸਜ਼ਾ ਸੁਣਾਈ ਉਦੋਂ ਵੀ ਗਿਆਨੀ ਆਪਣੇ ਜਿਹੜੇ ਆ ਰਘਬੀਰ ਸਿੰਘ ਉਹਨਾਂ ਨੇ ਬਾਅਦ ਚੋਂ ਨਹੀਂ ਫੇਸਬੁੱਕ ਤੇ ਪੋਸਟ ਪਾ ਕੇ ਉਸ ਗੱਲ ਦੀ ਨਿਖੇਧੀ ਕਰ ਦਿੱਤੀ। ਤੇ ਇਹਦਾ ਮੇਨ ਸੈਂਟਰ ਪੁਆਇੰਟ ਲਗਾਤਾਰ ਬਣ ਰਹੇ ਸੀਗੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ। ਲੋਕੀ ਉਹਨਾਂ ਤੇ ਬਹੁਤ ਜ਼ਿਆਦਾ ਤਨਕੀਦ ਕਰ ਰਹੇ ਸੀਗੇ ਕਿ ਭਾਈ ਤੁਸੀਂ ਕੀ ਕਰ ਰਹੇ ਹੋ, ਤੁਸੀਂ ਕਿਉਂ ਉਹ ਕਮੇਟੀ ਦੇ ਪ੍ਰਧਾਨ ਜੇਕਰ ਸਾਰਾ ਕੁਝ ਤੁਹਾਡੀ ਦੇਖ ਰੇਖ ਦੇ ਵਿੱਚ ਹੋਣਾ। ਸੋ ਅਖੀਰਕਾਰ ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਵੀ ਇੱਕ ਵੱਡਾ ਕਦਮ ਚੱਕਿਆ, ਉਹਨਾਂ ਨੇ ਦੇ ਦਿੱਤਾ asteefa. ਹੁਣ ਇੱਥੇ ਦੋ ਤਿੰਨ ਸਵਾਲ ਨੇ ਇਸ ਵੇਲੇ ਕਿ ਕੀ ਉਹਨਾਂ ਦਾ asteefa ਐਕਸੈਪਟ ਹੋ ਜਾਊਗਾ ਜਾਂ ਨਹੀਂ ਹੋ ਜਾਊਗਾ। ਕਈ ਲੋਕ ਇਹ ਵੀ ਕਹਿੰਦੇ ਨੇ ਕਿ ਉਹਨਾਂ ਨੂੰ asteefa ਦੇਣ ਦੀ ਬਜਾਏ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਰੀਇਨਸਟੇਟ ਕਰਨਾ ਚਾਹੀਦਾ ਸੀ ਤੇ ਜਾਂ ਜਿਹੜਾ ਦੋ ਦਸੰਬਰ ਵਾਲਾ ਫੈਸਲਾ ਸੀਗਾ ਉਹਨੂੰ ਇਨ ਬਿਨ ਲਾਗੂ ਕਰਵਾਉਣ ਦੇ ਵਿੱਚ ਆਪਣੀ ਭੂਮਿਕਾ ਨਿਭਾਉਣੀ ਚਾਹੀਦੀ ਸੀ। ਪਰ ਇਹ ਕਹਿਣਾ ਆਸਾਨ ਹੁੰਦਾ। ਹੁਣ ਜਿਸ ਤਰੀਕੇ ਨਾਲ ਉਹਨਾਂ ਨੇ ਅੱਜ asteefa ਦਿੱਤਾ ਇਸ ਤੋਂ ਤੁਸੀਂ ਪ੍ਰੈਸ਼ਰ ਉਹਨਾਂ ਦੇ ਉੱਤੇ ਕਿੰਨਾ ਸੀ ਇਹਨੂੰ ਸਮਝ ਸਕਦੇ ਹੋ।
ਅੱਜ ਉਧਰ ਤਾਂ ਰਿਸੈਪਸ਼ਨ ਸੀਗੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੀ, ਤੇ ਉਹਨਾਂ ਨੇ ਨਾ ਉਸ ਦਿਨ ਚੁਣਿਆ, ਉਹ ਦਿਨ ਚੁਣ ਕੇ ਜਦੇ ਜਾ ਕੇ asteefa ਦੇ ਦਿੱਤਾ, ਕਿਸੇ ਦੇ ਨਾਲ ਦੱਸਦੇ ਆ ਗੱਲਬਾਤ ਵੀ ਨਹੀਂ ਕੀਤੀ। ਉਹਦੀ ਮੇਨ ਵਜ੍ਹਾ ਕੀ ਸੀ ਕਿ ਅੱਗੇ ਵੀ ਇੱਕ ਦੋ ਵਾਰ ਇਹ ਗੱਲਾਂ ਸਾਹਮਣੇ ਆ ਚੁੱਕੀਆਂ ਨੇ ਕਿ ਐਡਵੋਕੇਟ HARJINDER SINGH DHAMI ਹੁਣੀ asteefa ਦੇਣ ਨੂੰ ਤਿਆਰ ਬਰ ਤਿਆਰ ਨੇ, ਪਰ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੋਕ ਲਿਆ ਜਾਂਦਾ ਸੀਗਾ। ਆ ਤੁਸੀਂ ਦੇਖੋ ਨਾ ਕਿੱਡੀ ਹਾਸੋਹੀਣੀ ਸਥਿਤੀ ਆ ਸੱਤ ਮੈਂਬਰੀ ਕਮੇਟੀ ਦੀ ਵੀ, ਪਹਿਲਾਂ ਮੀਟਿੰਗ ਰੱਖੀ ਉਹਨੂੰ ਕੈਂਸਲ ਕਰਤਾ, ਫੇਰ ਮੀਟਿੰਗ ਰੱਖੀ ਭੂੰਦੜ ਸਾਹਿਬ ਨਹੀਂ ਆਏ, ਫਿਰ ਚਲੋ ਵਡਾਲਾ ਸਾਹਿਬ ਤੇ ਧਾਮੀ ਸਾਹਿਬ ਭੂੰਦੜ ਸਾਹਿਬ ਦੇ ਘਰੇ ਚਲੇ ਗਏ, ਉੱਥੇ ਇੱਕ ਮੀਟਿੰਗ ਦੀ ਤਰੀਕ ਲੈ ਆਂਦੀ, ਉਸ ਮੀਟਿੰਗ ਨੂੰ ਫੇਰ ਕੈਂਸਲ ਕਰ ਦਿੱਤਾ ਗਿਆ। ਤੇ ਜਾਣੀ ਕਿ ਕਿਤੇ ਨਾ ਕਿਤੇ ਧਾਮੀ ਸਾਹਿਬ ਨੂੰ ਵੀ ਨਜ਼ਰ ਆ ਰਿਹਾ ਸੀਗਾ ਕਿ ਟਾਈਮ ਟਪਾਇਆ ਜਾ ਰਿਹਾ। ਸੋ ਹੁਣ ਇਹਦੇ ਵਿੱਚ ਇਹ ਦੇਖਦੇ ਹਾਂ ਕਿ ਕੀ ਉਹਨਾਂ ਦਾ asteefa ਉਹ ਕਬੂਲ ਕਰ ਲਿਆ ਜਾਂਦਾ, ਤੇ ਜੇਕਰ ਉਹਨਾਂ ਦਾ asteefa ਕਬੂਲ ਕਰ ਲਿਆ ਜਾਂਦਾ ਉਸ ਤੋਂ ਬਾਅਦ ਸਥਿਤੀਆਂ ਕਿੱਧਰ ਜਾਂਦੀਆਂ, ਕਿਉਂਕਿ ਜਿਹੜਾ ਵੀ ਸ਼ਖਸ ਇਸ ਤੋਂ ਬਾਅਦ ਜੇਕਰ ਧਾਮੀ ਸਾਹਿਬ ਦਾ ਇਸੇ ਤਰੀਕੇ ਨਾਲ asteefa ਕਬੂਲ ਹੋ ਜਾਂਦਾ ਤੇ ਮੋਸਟ ਪ੍ਰੋਬਬਲੀ ਰਘੁਜੀਤ ਸਿੰਘ ਵਿਰਕ ਹੁਣੀ ਜਿਹੜੇ ਆ ਉਹ ਕਾਰਜਕਾਰੀ ਪ੍ਰਧਾਨ ਬਣ ਸਕਦੇ ਆ, ਜੋ ਕਿ ਸਰਦਾਰ sukhbir singh badal ਦੇ ਬਿਲਕੁਲ ਖਾਸਮ ਖਾਸ ਨੇ। ਤੇ ਜੇਕਰ ਇਦਾਂ ਹੁੰਦਾ ਤਾਂ ਫਿਰ ਸਥਿਤੀਆਂ ਕਿੱਧਰ ਨੂੰ ਜਾਣਗੀਆਂ। ਬਲਕਿ ਤੁਸੀਂ ਕਹਿ ਸਕਦੇ ਆ ਚਲੋ ਜੇ ਬਿਲਕੁਲ ਹੀ ਪਾਵਰ ਇਹਨਾਂ ਦੇ ਹੱਥ 'ਚ ਆ ਵੀ ਜਾਊਗੀ ਤਾਂ ਕਿੰਨਾ ਕੁ ਚਿਰ ਆ ਜਾਊਗੀ। ਐਂਡ ਆਫ ਦਾ ਡੇ ਹੁਣ ਨੂੰ ਤਾਂ ਦੋ ਮਹੀਨੇ ਚਾਰ ਮਹੀਨਿਆਂ ਨੂੰ ਐਸਜੀਪੀਸੀ ਦੀਆਂ ਚੋਣਾਂ ਹੋ ਜਾਣੀਆਂ, ਤੇ ਜੋ ਐਮਸੀ ਇਲੈਕਸ਼ਨਾਂ ਸਰਪੰਚੀ ਦੀਆਂ 'ਚ ਜਾਂ ਲੋਕ ਸਭਾ ਦੀ 'ਚ ਹਾਲ ਹੋਇਆ, ਐਸਜੀਪੀਸੀ ਦੀਆਂ ਵੀ ਸਥਿਤੀਆਂ ਉਧਰ ਨੂੰ ਹੀ ਜਾ ਰਹੀਆਂ ਨੇ ਜੋ ਹਜੇ ਤੱਕ ਸਾਨੂੰ ਨਜ਼ਰ ਆਉਂਦਾ। ਖੈਰ ਲਗਾਤਾਰ ਇਹਨਾਂ ਮਸਲਿਆਂ ਦੇ ਉੱਤੇ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।